ਬਰਖਾਸਤ DSP Gursher Sandhu ਤੇ ਇੱਕ ਹੋਰ ਪਰਚਾ ਜੋ ਕਿ ਵਿਜੀਲੈਂਸ ਵੱਲੋਂ ਦਿੱਤਾ ਗਿਆ। ਪਿਛਲੇ 3 ਸਾਲਾਂ ਦੇ ਆਮਦਨ ਦੇ ਵੇਰਵੇ ਚੈੱਕ ਕੀਤੇ ਗਏ ਤੇ ਨਾਲ ਖਰਚ ਚੈੱਕ ਕੀਤਾ ਗਿਆ। ਆਮਦਨ ਤਾਂ 3 ਸਾਲਾਂ ਵਿੱਚ 26 ਲੱਖ ਰੁਪਏ ਸੀ ਜੋ ਸੈਲਰੀ ਬੇਸਡ ਸੀ, ਪਰ ਕਰੋੜਾਂ ਰੁਪਏ ਦੇ ਵਿੱਚ ਖਰਚ ਹੋ ਗਿਆ। ਪਰ ਇੱਥੇ ਵੀ ਦੱਸਣਾ ਬਣਦਾ ਕਿ ਗੁਰਸ਼ੇਰ ਸਿੰਘ ਸੰਧੂ ਪਹਿਲਾਂ ਹੀ ਇੱਕ ਰਈਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਜਲੰਧਰ ਇਲਾਕੇ ਦੇ ਵਿੱਚ ਉਹਨਾਂ ਦੇ ਪੈਟਰੋਲ ਪੰਪ ਤੇ ਹੋਰ ਕਾਰੋਬਾਰ ਵੀ ਹੈ। ਪਰ ਗੁਰਸ਼ੇਰ ਸਿੰਘ ਸੰਧੂ ਦੇ ਇਹ ਸਾਰੇ ਵੇਰਵਿਆਂ ਨੂੰ ਚੈੱਕ ਕਰਦਿਆਂ ਹੋਇਆਂ ਵਿਜੀਲੈਂਸ ਦੀ ਜਾਣਕਾਰੀ ਮੁਤਾਬਕ ਉਸ ਤੇ ਪਰਚਾ ਦਰਜ ਕਰ ਦਿੱਤਾ ਗਿਆ। ਵਿਜੀਲੈਂਸ ਵੱਲੋਂ ਜੋ ਜਾਣਕਾਰੀ ਦੇ ਕੇ ਦਾਅਵਾ ਕੀਤਾ ਗਿਆ, ਉਸ ਮੁਤਾਬਕ ਜਾਣਕਾਰੀ ਸਾਹਮਣੇ ਆਈ ਹੈ ਔਰ ਇਸ ਵਿੱਚ ਇਸ ਵਾਰ ਕੱਲੀਆਂ ਮੁਸ਼ਕਲਾਂ ਗੁਰਸ਼ੇਰ ਸਿੰਘ ਸੰਧੂ ਦੀਆਂ, ਬਰਖਾਸਤ DSP ਦੀਆਂ ਨਹੀਂ ਵਧੀਆਂ, ਬਲਕਿ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਵੀ ਨਾਮਜ਼ਦ ਕੀਤਾ ਦੱਸਿਆ ਜਾ ਰਿਹਾ ਹੈ। ਗੁਰਸ਼ੇਰ ਸੰਧੂ ਦੇ ਮਾਤਾ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਕੇਸ ਦੇ ਵਿੱਚ ਜਦੋਂ ਇੰਟਰਵਿਊ ਹੁੰਦਾ ਹੈ ਖਰੜ CIA ਦੇ ਵਿੱਚ, ਤਾਂ ਉਦੋਂ ਸੁਰਖੀਆਂ ਦੇ ਵਿੱਚ ਗੁਰਸ਼ੇਰ ਸਿੰਘ ਸੰਧੂ ਦਾ ਨਾਮ ਕਾਫੀ ਵਾਰ ਆਇਆ। ਇਸ ਤੋਂ ਪਹਿਲਾਂ ਇੱਕ ਵਾਰ ਇਮੀਗ੍ਰੇਸ਼ਨ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਸੀ ਤੇ ਇੱਕ ਬਿਲਡਰ ਸੀ ਜਿਸ ਨੇ ਆਪਣੀ ਸ਼ਿਕਾਇਤ ਦਿੱਤੀ ਸੀ, ਉਸ ਵੇਲੇ ਵੀ ਗੁਰਸ਼ੇਰ ਸਿੰਘ ਸੰਧੂ ਦੇ ਉੱਤੇ ਇੱਕ ਪਰਚਾ ਦਰਜ ਹੋਇਆ ਸੀ ਉਸ ਦੀ ਸ਼ਿਕਾਇਤ ਦੇ ਆਧਾਰ ਤੇ। ਹਾਲਾਂਕਿ ਬਾਅਦ ਵਿੱਚ ਗੁਰਸ਼ੇਰ ਸਿੰਘ ਸੰਧੂ ਨੇ ਹਾਈ ਕੋਰਟ ਪਹੁੰਚ ਕਰਕੇ ਰਾਹਤ ਲੈਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਕਈ ਮਾਮਲਿਆਂ ਦੇ ਵਿੱਚ ਉਸ ਨੂੰ ਰਾਹਤ ਨਹੀਂ ਮਿਲੀ। ਖਾਸ ਕਰਕੇ DSP ਨੂੰ ਜਦੋਂ ਬਰਖਾਸਤ ਕੀਤਾ ਗਿਆ ਤਾਂ ਉਸਨੇ ਇੱਕ ਪਟੀਸ਼ਨ ਦਾਖਲ ਕੀਤੀ, ਜਿਸ ਵਿੱਚ ਕਿਹਾ ਗਿਆ ਕਿ AGTF ਦੇ ਅਧਿਕਾਰੀਆਂ ਦੀ ਤਾਂ ਪੁੱਛਗਿੱਛ ਹੀ ਨਹੀਂ ਹੋਈ, ਜ਼ਿੰਮੇਵਾਰ ਅਧਿਕਾਰੀਆਂ ਨੂੰ ਪੁੱਛਿਆ ਨਹੀਂ ਗਿਆ। ਜੋ ਸਿੱਟ ਬਣਾਈ ਗਈ ਸੀ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਕਿ ਜ਼ਿੰਮੇਵਾਰ ਅਫਸਰ ਕੌਣ ਨੇ, ਔਰ ਉੱਥੇ PPS ਅਫਸਰਾਂ ਨੂੰ ਤਾਂ ਝਾੜ ਦਿੱਤਾ ਗਿਆ ਜਾਂ ਉਹਨਾਂ ਤੇ ਕਾਰਵਾਈ ਹੋ ਜਾਂਦੀ ਹੈ, ਪਰ ਵੱਡੇ IPS ਅਧਿਕਾਰੀ ਕੀ ਉਹਨਾਂ ਦੀ ਕੋਈ ਜ਼ਿੰਮੇਵਾਰੀ ਬਣਦੀ ਸੀ? ਇਹਨਾਂ ਸਵਾਲਾਂ ਦੇ ਜਵਾਬ ਨਹੀਂ ਲਏ ਗਏ। ਇਸੇ ਇਤਰਾਜ਼ ਨੂੰ ਲੈ ਕੇ ਗੁਰਸ਼ੇਰ ਸਿੰਘ ਸੰਧੂ ਨੇ ਹਾਈ ਕੋਰਟ ਦਾ ਰੁਖ ਕੀਤਾ, ਜਿਸ ਕਰਕੇ ਹਾਈ ਕੋਰਟ ਨੇ ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗਣ ਲਈ ਹਦਾਇਤ ਦਿੱਤੀ ਹੋਈ ਹੈ, ਹੁਕਮ ਦਿੱਤਾ ਹੋਇਆ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਉਸ ਜਵਾਬ ਤੋਂ ਸੰਤੁਸ਼ਟ ਹੁੰਦੀ ਹੈ ਕਿ ਨਹੀਂ ਮਾਣਯੋਗ ਹਾਈ ਕੋਰਟ, ਇਹ ਇੱਕ ਵੱਖਰਾ ਤੇ ਅਲੱਗਾ ਕੇਸ ਹੈ। ਪਰ ਹੁਣ ਗੱਲ ਕਰਦੇ ਹਾਂ ਜੋ ਕਿ ਲਾਰੈਂਸ ਬਿਸ਼ਨੋਈ ਮਾਮਲੇ ਤੋਂ ਬਾਅਦ ਇੱਕ ਹੋਰ ਮੁਸ਼ਕਲ ਵਧੀ ਹੈ ਗੁਰਸ਼ੇਰ ਸਿੰਘ ਸੰਧੂ ਦੀ, ਜੇ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਹੈ। ਹੁਣ ਵਿਜੀਲੈਂਸ ਦੇ ਮੁਤਾਬਕ ਜਾਣਕਾਰੀ ਦਿੱਤੀ ਗਈ ਹੈ ਕਿ ਗੁਰਸ਼ੇਰ ਸਿੰਘ ਸੰਧੂ ਤੇ ਉਸ ਦੀ ਮਾਤਾ ਸੁਖਵੰਤ ਕੌਰ ਦੇ ਉੱਤੇ ਹੁਣ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕੀਤਾ ਹੈ। ਇਹ ਡੀਏ ਦਾ ਕੇਸ ਮੋਹਾਲੀ ਦੀ ਫਲਾਈਂਗ ਸਕੁਐਡ ਟੀਮ ਨੇ ਦਰਜ ਕੀਤਾ ਦੱਸਿਆ ਗਿਆ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਗੁਰਸ਼ੇਰ ਸਿੰਘ ਸੰਧੂ ਨੇ 3 ਸਾਲਾਂ ਵਿੱਚ ਸਿਰਫ 26 ਲੱਖ ਰੁਪਏ ਸੈਲਰੀ ਮਿਲੀ ਹੈ, ਪਰ ਉਹਨਾਂ ਨੇ ਕਰੀਬ 2.59 ਕਰੋੜ ਰੁਪਏ ਖਰਚ ਕਰ ਦਿੱਤੇ ਨੇ, ਯਾਨੀ ਕਿ 2 ਕਰੋੜ ਲਗਭਗ 60 ਲੱਖ ਰੁਪਈਆ ਖਰਚ ਕੀਤਾ ਹੈ। ਕੀ ਹੁਣ ਸਿਰਫ ਤੇ ਸਿਰਫ ਜਿਹੜਾ ਇਹ ਖਰਚ ਕੀਤਾ ਗਿਆ, ਇਹ ਸੈਲਰੀ ਦੇ ਵਿੱਚੋਂ ਕੀਤਾ ਜਾਣਾ ਸੀ ਜਾਂ ਗੁਰਸ਼ੇਰ ਸਿੰਘ ਸੰਧੂ ਦੇ ਹੋਰ ਵੀ ਆਮਦਨ ਦੇ ਸਰੋਤ ਨੇ? ਇਸ ਦੇ ਬਾਰੇ ਕੀ ਉਸਨੇ ਮਹਿਕਮੇ ਨੂੰ ਜਾਣਕਾਰੀ ਦਿੱਤੀ ਹੋਈ ਸੀ? ਜੇਕਰ ਜਾਣਕਾਰੀ ਦਿੱਤੀ ਹੋਈ ਸੀ ਤਾਂ ਫਿਰ ਤਾਂ ਭਲੀ ਭਾਂਤ ਹੈ ਕਿ ਵਿਜੀਲੈਂਸ ਕੋਲ ਵੀ ਉਹ ਕਾਗਜ਼ ਤੇ ਦਸਤਾਵੇਜ਼ ਹੋਣਗੇ, ਪਰ ਹੋ ਸਕਦਾ ਹੈ ਕਿ ਕੋਈ ਜਾਣਕਾਰੀ ਛੁਪਾਈ ਗਈ ਹੋਵੇ, ਲੁਕੋਈ ਗਈ ਹੋਵੇ, ਜਿਸ ਦੇ ਕਰਕੇ ਆਮਦਨ ਵੱਖਰੀ ਦੱਸੀ ਗਈ ਹੈ ਤੇ ਖਰਚ ਹੁਣ ਵੱਖਰਾ ਦੱਸਿਆ ਗਿਆ। ਇਸੇ ਦੇ ਆਧਾਰ ਤੇ ਵਿਜੀਲੈਂਸ ਦੀਆਂ ਟੀਮਾਂ ਨੇ ਇਹ ਵੀ ਦਾਅਵਾ ਕੀਤਾ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਦੇ ਕੇਸ ਦੇ ਵਿੱਚ ਵੀ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਜ਼ਿੰਮੇਵਾਰ ਅਧਿਕਾਰੀ ਦੀ, ਚਾਹੇ ਕੋਈ ਛੋਟਾ ਅਧਿਕਾਰੀ ਹੈ ਚਾਹੇ ਵੱਡਾ ਅਧਿਕਾਰੀ ਹੈ। ਹਾਲਾਂਕਿ ਅਜਿਹੇ ਮਾਮਲਿਆਂ ਦੇ ਵਿੱਚ ਕਿਸੇ ਹੋਰ ਦੀ ਕੁਤਾਹੀ ਵਰਤੀ ਜਾਂਦੀ ਜਾਂ ਜਿਹੜੇ ਗੈਂਗਸਟਰ ਨੇ ਇਹ ਕੈਟਾਗਰੀ ਦੇ, ਉਹਨਾਂ ਨਾਲ ਸੰਬੰਧ ਕਿਸੇ ਦਾ ਨਿਕਲ ਆਉਂਦਾ ਤੇ ਉਹਨਾਂ ਨੂੰ ਨਹੀਂ ਬਲਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਚੁੱਕ ਲਿਆ ਜਾਂਦਾ ਪੁਲਿਸ ਵੱਲੋਂ, CIA staff ਦੇ ਵੱਲੋਂ। ਪਰ ਇਸ ਮਾਮਲੇ ਦੇ ਵਿੱਚ ਕਿਸੇ ਵੀ ਪੁਲਿਸ ਅਧਿਕਾਰੀ ਦੀ, ਛੋਟਾ ਹੋਵੇ ਵੱਡਾ ਹੋਵੇ, ਗ੍ਰਿਫਤਾਰੀ ਨਹੀਂ ਸੀ ਹੋਈ। ਪਰ ਹੁਣ ਵਿਜੀਲੈਂਸ ਨੇ ਜ਼ਰੂਰ ਆਖਿਆ ਕਿ ਗੁਰਸ਼ੇਰ ਸਿੰਘ ਸੰਧੂ ਦੀ ਔਰ ਉਹਨਾਂ ਦੇ ਮਾਤਾ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ, ਛਾਪੇਮਾਰੀ ਕਰਕੇ ਗ੍ਰਿਫਤਾਰੀ ਵੀ ਜਲਦੀ ਕੀਤੀ ਜਾਏਗੀ। ਹਾਲਾਂਕਿ ਚਰਚਾਵਾਂ ਤਾਂ ਇਹ ਵੀ ਚੱਲ ਰਹੀਆਂ ਨੇ ਕਿ ਕੀ ਗੁਰਸ਼ੇਰ ਸਿੰਘ ਸੰਧੂ ਭਾਰਤ ਵਿੱਚ ਹੀ ਹੈ ਜਾਂ ਫਿਰ ਉਹ ਵਿਦੇਸ਼ ਚਲਾ ਗਿਆ। ਇਸ ਦੇ ਬਾਰੇ ਤੇ ਹੁਣ ਪੁਲਿਸ ਦੀ ਤਫਤੀਸ਼ ਹੀ ਦੱਸ ਸਕੇਗੀ, ਇਹ ਚਰਚਾਵਾਂ ਹੀ ਨੇ ਮਹਿਜ਼। ਪਰ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਵਿੱਚ ਜੋ ਕੁਝ ਸਾਹਮਣੇ ਆਇਆ ਕਿ DSP ਨੂੰ ਅਪ੍ਰੈਲ 2021 ਤੋਂ ਲੈ ਕੇ ਮਾਰਚ 2024 ਤੱਕ ਜੋ ਸੈਲਰੀ ਮਿਲੀ ਹੈ ਉਹ ਬਣਦੀ ਹੈ 26,32,000 ਰੁਪਏ। ਵਿਆਜ ਤੇ ਇਨਕਮ ਟੈਕਸ ਰਿਫੰਡ ਹੈ ਜਿਹੜਾ ਉਹ 75,876 ਰੁਪਏ ਬਣਦਾ ਹੈ। DSP ਦੀ ਮਾਤਾ ਸੁਖਵੰਤ ਕੌਰ ਦੀ ਜਿਹੜੀ ਆਮਦਨ ਹੈ ਉਹ 1.83 ਕਰੋੜ ਰੁਪਏ ਹੈ। ਪਰਿਵਾਰ ਦੀ ਕੁੱਲ ਆਮਦਨ 2.67 ਕਰੋੜ ਰੁਪਏ ਬਣਦੀ ਹੈ ਔਰ ਇਸ ਦੇ ਦੌਰਾਨ ਕੁੱਲ ਖਰਚਾ ਜਿਹੜਾ ਉਹ 6.29 ਕਰੋੜ ਰੁਪਏ ਦਿਖਾਇਆ ਗਿਆ। ਵਿਅਕਤੀਗਤ ਖਰਚ DSP ਤੇ ਉਸ ਦੇ ਪਰਿਵਾਰ ਦੁਆਰਾ 80 ਲੱਖ ਰੁਪਈਆ ਲਗਭਗ ਕੀਤਾ ਗਿਆ ਔਰ ਆਮਦਨ ਤੋਂ ਜ਼ਿਆਦਾ ਖਰਚ ਹੈ, ਕਿਉਂਕਿ 2.59 ਕਰੋੜ ਰੁਪਏ ਯਾਨੀ ਕਿ 96% ਜਿਹੜਾ ਖਰਚ ਵੱਧ ਕੀਤਾ ਗਿਆ ਆਮਦਨ ਦੇ ਨਾਲੋਂ। ਇਹ ਵੱਡਾ ਇੱਕ ਅੰਕੜਾ ਸੀ, ਅੰਤਰ ਸੀ, ਫਰਕ ਸੀ, ਜਿਸ ਕਰਕੇ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਪਰਚਾ ਦਰਜ ਕੀਤਾ। ਸ਼ੁਰੂਆਤੀ ਜਾਂਚ ਦੇ ਵਿੱਚ ਜੋ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ ਉਸ ਦੇ ਬਾਰੇ ਇਹ ਅੰਕੜੇ ਦਿੱਤੇ ਗਏ ਨੇ। ਵਿਜੀਲੈਂਸ ਦੇ ਮੁਤਾਬਕ 1 ਅਪ੍ਰੈਲ 2021 ਨੂੰ DSP ਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ ਵਿੱਚ ਲਗਭਗ ਕੁੱਲ ਰਾਸ਼ੀ 3 ਲੱਖ ਤੋਂ ਵੱਧ ਜਮ੍ਹਾਂ ਸੀ, ਜਦ ਕਿ 3,17,415 ਰੁਪਏ ਦਾ ਲੋਨ ਲਿਆ ਗਿਆ ਸੀ। ਫਰਮ ਦੇ ਬੈਂਕ ਬੈਲੈਂਸ ਸਟੇਟਮੈਂਟ ਦੇ ਅਨੁਸਾਰ ਇਸ ਸਾਰੀ ਸ਼ੁਰੂਆਤ ਦੇ ਵਿੱਚ ਕੁੱਲ ਆਮਦਨ ਦਾ ਪਤਾ ਵੀ ਕੀਤਾ ਗਿਆ ਕਿ ਕੁੱਲ ਆਮਦਨ ਕਿੰਨੀ ਹੈ ਔਰ ਇਸ ਬਦਲੇ ਦੇ ਵਿੱਚ ਖਰਚ ਕਿੰਨਾ ਕੀਤਾ ਗਿਆ। ਇਹ ਸਾਰੇ ਮਾਮਲੇ ਦੇ ਵਿੱਚ 31 ਮਾਰਚ 2024 ਤੱਕ ਦੀ ਕੀਤੀ ਗਈ ਜਾਂਚ ਦੇ ਵਿੱਚ ਸਾਹਮਣੇ ਜੋ ਕੁਝ ਆਇਆ ਉਸ ਦੇ ਬਾਰੇ ਵੇਰਵੇ ਸਾਂਝੇ ਕਰ ਦਿੱਤੇ ਗਏ ਨੇ। ਹਾਲਾਂਕਿ ਕਰੋੜਾਂ ਰੁਪਏ ਦੀ ਜਾਇਦਾਦ ਸੀ, ਤਾਂ ਫਿਰ ਜਿਹੜਾ ਖਰਚ ਹੋਇਆ, ਕੀ ਉਹ ਵਾਕਈ ਸੈਲਰੀ ਬੇਸਡ ਨੂੰ ਧਿਆਨ ਵਿੱਚ ਰੱਖ ਕੇ, ਬੇਸ ਬਣਾ ਕੇ ਵਿਜੀਲੈਂਸ ਨੇ ਘੋਖ ਪੜਤਾਲ ਕੀਤੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ? ਇਹ ਸਾਰੀ ਗੱਲ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਹਾਲਾਂਕਿ ਦੋ ਵੱਖ-ਵੱਖ ਵਾਇਰਲ ਇੰਟਰਵਿਊ ਜਦੋਂ ਹੋਏ ਲਾਰੈਂਸ ਬਿਸ਼ਨੋਈ ਦੇ, ਉਸ ਮਾਮਲੇ ਦੇ ਵਿੱਚ ਸਿੱਟ ਦੀ ਰਿਪੋਰਟ ਮੁਤਾਬਕ 3 ਤੇ 4 ਸਤੰਬਰ ਨੂੰ 2023 ਦੇ ਵਿੱਚ ਇੰਟਰਵਿਊ ਰਿਕਾਰਡ ਕੀਤੇ ਗਏ, ਜਦੋਂ CIA Kharar ਦੇ ਵਿੱਚ ਰੱਖਿਆ ਹੋਇਆ ਸੀ ਲਾਰੈਂਸ ਨੂੰ ਔਰ AGTF ਨੇ ਪੁੱਛਗਿੱਛ ਕਰਨੀ ਸੀ, ਤਾਂ ਉਸ ਵਕਤ ਇੱਕ ਇੰਟਰਵਿਊ ਹੋ ਜਾਂਦਾ। ਉਸ ਤੋਂ ਬਾਅਦ ਰਾਜਸਥਾਨ ਦੀ ਇੱਕ ਜੇਲ੍ਹ ਦੇ ਵਿੱਚ ਇਹ ਸਾਰੇ ਮਾਮਲੇ ਦੀ ਜਾਂਚ ਹੁੰਦੀ ਹੈ। ਜਾਂਚ ਦੇ ਵਿੱਚ ਸਭ ਤੋਂ ਪਹਿਲਾਂ DSP Gursher Singh Sandhu ਦੀਆਂ ਮੁਸ਼ਕਲਾਂ ਵਧਦੀਆਂ ਨੇ। ਹੋਰ ਵੀ ਇੱਕ DSP ਤੇ ਕਈ ਕਾਂਸਟੇਬਲਾਂ ਨੂੰ, ਹੈੱਡ ਕਾਂਸਟੇਬਲ ਨੂੰ ਇਸ ਮਾਮਲੇ ਦੇ ਵਿੱਚ ਸਸਪੈਂਡ ਕੀਤਾ ਗਿਆ ਸੀ। ਬਾਅਦ ਵਿੱਚ ਇੱਕੋ ਹੀ ਜਿਹੜਾ ਅਧਿਕਾਰੀ ਸੀ ਪੰਜਾਬ ਪੁਲਿਸ ਦਾ, ਉਹ ਸੀ DSP Gursher Sandhu, ਜਿਸ ਨੂੰ ਸਿਰਫ ਤੇ ਸਿਰਫ ਸਸਪੈਂਡ ਹੀ ਨਹੀਂ ਕੀਤਾ ਗਿਆ ਬਲਕਿ ਨੌਕਰੀ ਤੋਂ ਡਿਸਮਿਸ ਵੀ ਕਰ ਦਿੱਤਾ ਗਿਆ ਸੀ, ਕੁਰਸੀ ਲੈ ਲਈ ਗਈ ਸੀ। ਬਾਅਦ ਵਿੱਚ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ ਦੇ ਵਿੱਚ ਹੀ ਜਿਹੜੀ ਕਾਰਵਾਈ ਤੋਂ ਬਾਅਦ ਗੁਰਸ਼ੇਰ ਸਿੰਘ ਸੰਧੂ ਹਾਈ ਕੋਰਟ ਦਾ ਰੁਖ ਕਰਦਾ ਆਪਣੇ ਵਕੀਲ ਦੇ ਜ਼ਰੀਏ। ਹੁਣ 3 ਜੁਲਾਈ ਨੂੰ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ, ਜਿਸ ਵਿੱਚ ਇੰਟਰਵਿਊ ਮਾਮਲੇ ਵਿੱਚ DSP ਨੂੰ ਲੈ ਕੇ ਹੈੱਡ ਕਾਂਸਟੇਬਲ ਰੈਂਕ ਤੱਕ ਦੇ ਸਰਕਾਰ ਨੇ ਜਿਹੜੇ ਮੁਲਾਜ਼ਮ ਤੇ ਅਧਿਕਾਰੀ ਸਸਪੈਂਡ ਕੀਤੇ ਸੀ, ਇਸ ਦੇ ਵਿੱਚ DSP Gursher Sandhu ਸੀ, ਜੋ ਕਿ ਅੰਮ੍ਰਿਤਸਰ ਸਥਿਤ 9 ਬਟਾਲੀਅਨ ਦਾ ਹਿੱਸਾ ਸੀ। DSP Samar Vaneet, sub inspector Reena CIA Kharar ਦੇ ਵਿੱਚ ਜਦੋਂ ਤੈਨਾਤ ਸੀ, ਸਬ ਇੰਸਪੈਕਟਰ ਜਗਤਪਾਲ ਸਿੰਘ ਜੰਗੂ AGTF ਦੇ ਵਿੱਚ ਤੈਨਾਤ ਸੀ ਤੇ ਸਬ ਇੰਸਪੈਕਟਰ ਸ਼ਗਨਜੀਤ ਸਿੰਘ ਜਿਹੜਾ ਕਿ ਉਹ ਵੀ AGTF ਦਾ ਹਿੱਸਾ ਸੀ ਤੇ ASI Mukhtiar Singh ਤੇ ਹੈੱਡ ਕਾਂਸਟੇਬਲ ਓਮ ਪ੍ਰਕਾਸ਼ ਸ਼ਾਮਲ ਸਨ। ਇਸ ਤੋਂ ਬਾਅਦ DSP ਨੂੰ ਸਰਕਾਰ ਨੇ ਬਰਖਾਸਤ ਕਰ ਦਿੱਤਾ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਚੁਣੌਤੀ ਵੀ ਦਿੱਤੀ। 3 ਜੁਲਾਈ ਨੂੰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਵਿੱਚ ਸੁਣਵਾਈ ਹੋਣੀ ਹੈ। ਹੁਣ ਗੁਰਸ਼ੇਰ ਸਿੰਘ ਸੰਧੂ ਦੇ ਕੇਸ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਵਾਰੀ ਚਰਚਾ ਦੇ ਵਿੱਚ ਗੁਰਸ਼ੇਰ ਸਿੰਘ ਸੰਧੂ ਰਹਿ ਚੁੱਕਾ ਔਰ ਪੰਜਾਬ ਪੁਲਿਸ ਦੇ ਵਿੱਚ ਇਸ ਨੂੰ ਲਾਡਲਾ ਅਫਸਰ ਕਰਕੇ ਵੀ ਜਾਣਿਆ ਜਾਂਦਾ ਹੈ, ਕਿਉਂਕਿ ਕਈ ਮਾਮਲਿਆਂ ਦੇ ਵਿੱਚ ਇਸ ਦੇ ਉੱਤੇ ਸਵਾਲ ਉੱਠੇ, ਪਰ ਸ਼ੁਰੂਆਤੀ ਦੌਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਸਾਹਮਣੇ ਨਹੀਂ ਸੀ ਆਈ। ਪਰ ਜਦੋਂ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲਾ ਹਾਈਲਾਈਟ ਹੋ ਗਿਆ, ਸਵਾਲਾਂ ਦੇ ਘੇਰੇ ਵਿੱਚ ਸਰਕਾਰ ਘਿਰ ਗਈ, ਕਿਉਂਕਿ DGP ਨੇ ਸ਼ੁਰੂਆਤੀ ਦੌਰ ਵਿੱਚ ਬਿਆਨ ਦਿੱਤਾ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਇਆ ਹੀ ਨਹੀਂ। ਪਰ ਜਦੋਂ ਹਾਈ ਕੋਰਟ ਦੇ ਡਾਇਰੈਕਸ਼ਨ ਦੇ ਉੱਤੇ ਸਿੱਟ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀ ਪ੍ਰਬੋਧ ਕੁਮਾਰ ਨੇ ਜਾਂਚ ਕੀਤੀ ਤਾਂ ਉਦੋਂ ਪਤਾ ਲੱਗ ਗਿਆ ਕਿ ਨਹੀਂ, CIA Kharar ਤਾਂ ਪੰਜਾਬ ਦੀ ਹਦੂਦ ਵਿੱਚ ਹੀ ਪੈਂਦਾ ਹੈ, ਕਿਤੇ ਰਾਜਸਥਾਨ ਬਿਹਾਰ 'ਚ ਨਹੀਂ ਹੈ। ਤਾਂ ਉਸ ਤੋਂ ਬਾਅਦ ਫਿਰ ਸਰਕਾਰ ਬੁਰੀ ਤਰ੍ਹਾਂ ਘਿਰ ਜਾਂਦੀ ਹੈ, ਪੁਲਿਸ ਨੂੰ ਵੀ ਕੋਈ ਜਵਾਬ ਨਹੀਂ ਆਉਂਦਾ, ਤਾਂ ਫਿਰ ਇੱਕ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ ਰਿਪੋਰਟ ਦੇ ਆਧਾਰ ਤੇ, ਜਿਸ ਵਿੱਚ ਸਭ ਤੋਂ ਪਹਿਲਾਂ ਛਾਂਗਿਆ ਜਾਂਦਾ DSP Gursher Singh Sandhu, ਜਿਸ ਨੂੰ ਚੁਣੌਤੀ ਵੀ ਉਸ ਕਾਰਵਾਈ ਨੂੰ ਦਿੱਤੀ ਹੋਈ ਹੈ ਉਸ ਦੇ ਵੱਲੋਂ ਹਾਈ ਕੋਰਟ ਦੇ ਵਿੱਚ। 3 ਜੁਲਾਈ ਨੂੰ ਦੇਖਦੇ ਆ ਕਿ ਉਸ ਵਿੱਚ ਉਸ ਨੂੰ ਰਾਹਤ ਮਿਲਦੀ ਹੈ ਕਿ ਹੋਰ ਅਧਿਕਾਰੀਆਂ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ। ਪਰ ਜਿੱਥੋਂ ਤੱਕ ਰਹੀ ਗੱਲ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਵੀ ਇੱਕ ਵਿਜੀਲੈਂਸ ਦੇ ਵੱਲੋਂ, ਮੋਹਾਲੀ ਫਲਾਇੰਗ ਸਕੁਐਡ ਦੇ ਵੱਲੋਂ ਇੱਕ ਪਰਚਾ ਦਰਜ ਕਰ ਦਿੱਤਾ ਗਿਆ, ਜਿਸ ਵਿੱਚ ਗੁਰਸ਼ੇਰ ਸਿੰਘ ਸੰਧੂ ਦੀ ਮਾਤਾ ਨੂੰ ਵੀ ਨਾਮਜ਼ਦ ਕੀਤਾ ਗਿਆ। ਇਸ ਕੇਸ ਦੇ ਬਾਬਤ ਹੋਰ ਜਦੋਂ ਵੀ ਕੋਈ ਅਪਡੇਟ ਸਾਹਮਣੇ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।